Ludhiana ਵਿੱਚ ਦਿਨ ਦਿਹਾੜੇ ਵਾਪਰੀ ਲੁੱਟ ਦੀ ਵੱਡੀ ਵਾਰਦਾਤ ਨੂੰ ਪੁਲਿਸ ਨੇ ਕੁਝ ਹੀ ਸਮੇਂ ਦੇ ਵਿੱਚ ਹੱਲ ਕਰ ਲਿਆ ਹੈ ਅਤੇ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਨੇ ਚਾਰ ਮੁਲਜ਼ਮਾਂ ਨੂੰ ਵੀ ਕਾਬੂ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਇਹਨਾਂ ਚਾਰ ਹਥਿਆਰਬੰਦ ਨਕਾਬਪੋਸ਼ ਲੁਟੇਰਿਆਂ ਨੇ ਦੁੱਗਰੀ ਰੋਡ ਤੇ ਇੱਕ Money exchanger ਦੇ ਮਾਲਕ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਜ਼ਖਮੀ ਕਰਕੇ ਲੁੱਟ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜਿੱਥੇ ਉਹ ਲੱਖਾਂ ਰੁਪਏ ਦੀ ਨਕਦੀ ਅਤੇ ਡਾਲਰ ਲੁੱਟ ਕੇ ਫਰਾਰ ਹੋ ਗਏ ਸਨ, ਜਦਕਿ ਉਹਨਾਂ ਦੀ ਇਹ ਵਾਰਦਾਤ CCTV ਕੈਮਰੇ ਦੇ ਵਿੱਚ ਕੈਦ ਹੋ ਗਈ ਸੀ। ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕਰਦਿਆਂ ਹੋਇਆਂ ਇਹਨਾਂ ਲੁਟੇਰਿਆਂ ਨੂੰ ਕੁਝ ਹੀ ਸਮੇਂ ਦੇ ਵਿੱਚ ਡੇਹਲੋਂ ਦੇ ਨੇੜਲੇ ਪਿੰਡ ਕਵੱਦੀ ਤੋਂ ਕਾਬੂ ਕਰ ਲਿਆ, ਜਿੱਥੇ ਉਹਨਾਂ ਦੇ ਕੋਲੋਂ ਹਥਿਆਰ ਵੀ ਬਰਾਮਦ ਹੋਏ ਨੇ। ਉਧਰ ਸਾਡੇ ਪੱਤਰਕਾਰ ਤਰਸੇਮ ਭਾਰਦਵਾਜ ਦੇ ਵੱਲੋਂ ਇਸ ਪੂਰੇ ਮਾਮਲੇ ਸੰਬੰਧੀ ਡੀਸੀਪੀ ਅਸ਼ਵਨੀ ਕੁਮਾਰ ਦੇ ਨਾਲ ਗੱਲਬਾਤ ਕੀਤੀ ਗਈ।
ਅੱਜ ਕਰੀਬ 3, 3:30 ਵਜੇ ਦੇ ਵਿੱਚ ਦੁੱਗਰੀ ਰੋਡ ਮਾਡਲ ਟਾਊਨ 'ਤੇ ਇੱਕ ਪਰਮਜੀਤ ਸੇਖੋਂ ਹੈਗੇ ਆ, ਮਨੀ ਐਕਸਚੇਂਜ ਕਰਦੇ ਆ। ਉਹਨਾਂ ਦੇ ਕੋਲ ਚਾਰ ਬੰਦੇ ਆਏ ਅਤੇ ਮਨੀ ਐਕਸਚੇਂਜ ਕਰਨ ਦੇ ਬਹਾਨੇ ਅਤੇ ਮੁੜ ਕੇ ਉਹਨਾਂ ਨੇ ਅੰਦਰੋਂ ਬੰਦ ਕਰਕੇ ਅਤੇ ਉਹਨਾਂ ਨੂੰ ਵੈਪਨ ਦਿਖਾ ਕੇ ਸਿਰ 'ਤੇ ਉਹਨਾਂ ਦੇ ਕੁਲਹਾੜੀ ਦੇ ਪੁੱਠਲੇ ਪਾਸੇ ਨਾਲ ਵਾਰ ਵੀ ਕੀਤੇ, ਸਿਰ ਉਹਨਾਂ ਦਾ ਪਾੜ ਕੇ ਅਤੇ ਉਹਨਾਂ ਕੋਲ ਦਰਾਜ ਖੋਲ੍ਹ ਕੇ ਕਰੀਬ 2.5 ਕੁ ਲੱਖ ਰੁਪਇਆ ਅਤੇ ਇੱਕ ਕੁਛ ਹੋਰ ਸਮਾਨ ਸੀਗਾ, ਉਹ ਲੈ ਕੇ ਤਾਂ ਮੌਕੇ ਤੋਂ ਫਰਾਰ ਹੋ ਗਏ। ਅਤੇ ਜਦੋਂ ਪੁਲਿਸ ਨੂੰ ਇਤਲਾਹ ਮਿਲੀ ਤਾਂ ACP civil line ਤੁਰੰਤ ਮੌਕੇ 'ਤੇ ਗਏ, ਜਾ ਕੇ ਉਹਨਾਂ ਨੇ ਵੀ ਕਿਹੜੀ ਡਾਇਰੈਕਸ਼ਨ ਨੂੰ ਗਏ ਆ ਤਾਂ ਅਲਰਟ ਕੀਤਾ। ਥੋੜ੍ਹੀ ਦੇਰ ਬਾਅਦ ਹੀ ਇਨਫੋਰਮੇਸ਼ਨ ਮਿਲੀ ਕਿ ਡੇਹਲੋਂ ਕੋਈ ਸ਼ੱਕੀ ਬੰਦੇ ਹੈਗੇ ਆ PCR 'ਤੇ। ਸ਼ੱਕੀ ਬੰਦਿਆਂ ਨੂੰ ਉਹਨਾਂ ਨੂੰ ਉੱਥੋਂ ਡੇਹਲੋਂ ਥਾਣੇ ਤੋਂ ਜਾਂ PCR ਵਗੈਰਾ ਉੱਧਰ ਰਸ਼ ਕੀਤੀ ਤਾਂ ਉੱਥੇ ਲੋਕਾਂ ਨੇ ਵੀ ਮਦਦ ਕੀਤੀ ਪੁਲਿਸ ਦੀ ਔਰ ਇਹ ਚਾਰੋਂ ਜਿਹੜੇ ਅਕਿਊਜ਼ਡ ਸੀਗੇ, ਇਹ ਮੌਕੇ 'ਤੇ ਫੜੇ ਗਏ। ਇਹਨਾਂ ਨੇ ਫਾਇਰ ਵੀ ਕੀਤਾ ਉੱਥੇ। 315 ਬੋਰ ਦੇ ਦੋ ਕੱਟੇ, ਇੱਕ ਕੁਲਹਾੜੀ, ਇੱਕ ਕਿਰਪਾਨ ਇਹਨਾਂ ਦੇ ਕੋਲੋਂ ਹੋਈ ਅਤੇ ਦੋ ਮੋਟਰਸਾਈਕਲ ਬਰਾਮਦ ਹੋਏ। ਦੋਨੋਂ ਦੇ ਦੋਨੋਂ ਮੋਟਰਸਾਈਕਲ ਇਹਨਾਂ ਨੇ 3 ਦਿਨ ਪਹਿਲੇ ਹੀ ਇੱਥੇ ਕੂਚਾ ਨੰਬਰ 2, 2 ਨੰਬਰ ਸਬ ਡਿਵੀਜ਼ਨ ਤੋਂ ਚੋਰੀ ਕੀਤੇ ਸੀਗੇ।
ਸਰ, ਪਹਿਲਾਂ ਵੀ ਇਹਨਾਂ 'ਤੇ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਜੀ? ਉਹਦੇ ਵੀ ਚੈੱਕ ਕੀਤਾ?
ਇੰਟਰੋਗੇਸ਼ਨ ਚੱਲ ਰਹੀ ਹੈ। ਇੱਕ ਹਜੇ ਮੰਨਿਆ ਸੀਗਾ, ਇੱਕ 'ਤੇ ਪਹਿਲੇ ਦੋ ਪਰਚੇ ਹੈਗੇ ਆ, ਉਹ ਪਿਛਲੇ 7 ਮਹੀਨੇ ਤੋਂ ਜ਼ਮਾਨਤ 'ਤੇ ਸੀਗਾ। ਦੋ ਚੋਰੀ ਦੇ ਪਰਚੇ ਹੈਗੇ ਆ ਇੱਕ ਦੇ ਉੱਤੇ।
ਬਹਿਰਹਾਲ ਪੁਲਿਸ ਇਹਨਾਂ ਮੁਲਜ਼ਮਾਂ ਦੇ ਨਾਲ ਪੁੱਛਗਿੱਛ ਕਰ ਰਹੀ ਹੈ, ਕਿਉਂਕਿ ਪੁਲਿਸ ਨੂੰ ਇਹਨਾਂ ਦੇ ਕੋਲੋਂ ਕਈ ਹੋਰ ਖੁਲਾਸੇ ਹੋਣ ਦੀ ਉਮੀਦ ਹੈ। Ludhiana ਤੋਂ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।